ਕਰੋ ਜੀ ਰਸਨਾ ਪਵਿੱਤਰ ਆਖੋ ਜੀ ਤਨਤਨ ਬਾਬਾ ਦੀਪ ਸਿੰਘ ਜੀ ਤਨਤਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰਿਓ ਆਪ ਜੀ ਦੇ ਆਪਣੇ ਚੈਨਲ ਤਨਤਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਤੁਸੀਂ ਦੇਖ ਰਹੇ ਹੋ ਤਨਤਨ ਬਾਬਾ ਦੀਪ ਸਿੰਘ ਜੀ ਚੈਨਲ ਅੱਜ ਆਪਾਂ ਜਿਸ ਜੋਗਤ ਬਾਰੇ ਗੱਲ ਕਰਾਂਗੇ ਇਸ ਦੇ ਨਾਲ ਘਰ ਪੈਸਿਆਂ ਨਾਲ ਭਰ ਜਾਵੇਗਾ ਜੇਕਰ ਤੁਹਾਡੇ ਘਰ ਪੈਸਾ ਨਹੀਂ ਟਿਕਦਾ ਤੇ ਇਹ ਇੱਕ ਗੁੜ ਦੀ ਜੋਗਤ ਜਰੂਰ ਕਰੋ ਆਓ ਜਾਣਦੇ ਹਾਂ ਕਿਵੇਂ ਵਰਤਣਾ ਹੈ ਪੈਸਾ ਪ੍ਰਾਪਤ ਕਰਨ ਦੇ ਲਈ ਕਈ ਤਰੀਕੇ ਦੱਸੇ ਗਏ ਨੇ ਇਹਨਾਂ ਦੇ ਵਿੱਚੋਂ ਗੁੜ ਦੀ ਜੋਗਤ ਸਭ ਤੋਂ ਆਸਾਨ ਹੈ ਇਹ ਜੋ ਗੁੜ ਹੈ ਇਸ ਦੇ ਨਾਲ ਜੀਵਨ ਦੀਆਂ ਕਈ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਨੇ ਇਸ ਦੇ ਨਾਲ ਹੀ ਪੈਸੇ ਨਾਲ ਜੁੜੀਆਂ ਪਰੇਸ਼ਾਨੀਆਂ ਵੀ ਦੂਰ ਹੋ ਜਾਂਦੀਆਂ ਨੇ ਗੁੜ ਬਾਰੇ ਇਹ ਵੀ ਕਿਹਾ ਗਿਆ ਕਿ ਇਹ ਇੰਨਾ ਕਾਰਗਰ ਹੈ ਜੇਕਰ ਤੁਸੀਂ ਇਸ ਦੀ ਸਹੀ ਵਰਤੋਂ ਕਰਦੇ ਹੋ ਤਾਂ ਤੁਹਾਡੇ ਜੇਬ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ ਇਸ ਦੇ ਨਾਲ ਨਾਲ ਤੁਹਾਡੇ ਕੋਲ ਇੰਨੇ ਪੈਸੇ ਹੋਣਗੇ ਕਿ ਤੁਹਾਡਾ ਬਟੂਆ ਕਦੇ ਵੀ ਕਿਸੇ ਚੀਜ਼ ਦੇ ਉਹਦੇ ਵਿੱਚ ਕਮੀ ਨਹੀਂ ਆਵੇਗੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੈਸੇ ਦੀ ਕਮੀ ਤੋਂ ਛੁਟਕਾਰਾ ਪਾਉਣ ਦੇ ਲਈ ਪੈਸੇ ਦੀ ਕਮੀ ਤੋਂ ਛੁਟਕਾਰਾ ਪਾ ਕੇ ਅਮੀਰ ਬਣਨਾ ਹੈ ਤਾਂ ਗੁਰਦਾ ਸੇਵਨ ਕਹਿੰਦੇ ਸਵੇਰੇ ਉੱਠਦੇ ਅਸਾਰ ਜ਼ਰੂਰ ਕਰੋ ਅਗਲੀ ਗੱਲ ਕਹਿੰਦੇ ਨੇ ਵੀ ਸਵੇਰੇ ਉੱਠਣ ਅਸਾਰ ਇਸ਼ਨਾਨ ਕਰਨ ਤੋਂ ਬਾਅਦ ਜਿੰਨੀ ਤੁਹਾਡੀ ਸ਼ਰਤਾਂ ਹੋਵੇ ਉਨੇ ਸਿੱਕੇ ਜਾਂ ਪੈਸੇ ਲੈ ਲਓ ਤੇ ਇੱਕ ਗੁਰਦੀ ਡਲੀ ਲੈ ਲਓ ਕਹਿੰਦੇ ਜਦੋਂ ਪਾਠ ਕਰਨਾ ਉਸ ਉਪਰੰਤ ਜੋ ਵੀ ਤੁਹਾਨੂੰ ਕੋਈ ਬਾਹਰ ਐਸਾ ਦੇਖੀਏ ਜ਼ਰੂਰਤਮੰਦ ਤਾਂ ਉਹਨੂੰ ਦੇ ਦੇਵੋ ਤੇ ਕਹਿੰਦੇ ਐਵੇਂ ਕਰਨ ਨਾਲ ਪੈਸੇ ਦੀ ਕਦੇ ਵੀ ਕਮੀ ਨਹੀਂ ਆਵੇਗੀ ਜੋ ਲੋਕ ਕਰਜ਼ੇ ਤੋਂ ਪਰੇਸ਼ਾਨ ਨਹੀਂ ਜੇਕਰ ਤੁਸੀਂ ਕਰਜ਼ੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਜਿਆਦਾ ਦੇ ਬਾਦਗਵਾਦ ਵਿੱਚ ਫਸਿਓ ਤਾਂ ਕਹਿੰਦੇ ਕਿਸੇ ਵੀ ਦਿਨ ਗੁੜ ਦੀ ਬਣੀ ਚੀਜ਼ ਜਾਂ ਗੁੜ ਹੀ ਤੁਸੀਂ ਲੰਗਰ ਵਿੱਚ ਗੁਰੂ ਘਰ ਦੇ ਕੇ ਆਓ ਅਜਿਹਾ ਕਰਨ ਨਾਲ ਸਮੱਸਿਆਵਾਂ ਖਤਮ ਹੁੰਦੀਆਂ ਨੇ ਤੇ ਨਾਲ ਨਾਲ ਆਰਥਿਕ ਤਰੱਕੀ ਵੀ ਹੁੰਦੀ ਹੈ ਤੇ ਇਸ ਦੇ ਨਾਲ ਨਾਲ ਰਿਸ਼ਤਿਆਂ ਦੇ ਵਿੱਚ ਮਜ਼ਬੂਤੀ ਆਉਂਦੀ ਹੈ ਜਿਨ੍ਹਾਂ ਦੇ ਘਰ ਵਿੱਚ ਕਲਾ ਕਲੇਸ਼ ਰਹਿੰਦਾ ਹੈ ਲੜਾਈ ਝਗੜੇ ਰਹਿੰਦੇ ਨੇ ਪਤੀ ਪਤਨੀ ਦੀ ਆਪਸ ਵਿੱਚ ਨਹੀਂ ਬਣਦੀ ਦੋਵੇਂ ਜਾਣੇ ਹੱਥ ਲਗਾ ਕੇ ਅਤੇ ਉਸ ਤੋਂ ਬਾਅਦ ਗੁਰਦਾ ਦਾਨ ਜ਼ੋਰ ਕਰਿਆ ਕਰੋ ਫਿਰ ਕਹਿੰਦੇ ਨੌਕਰੀ ਪ੍ਰਾਪਤ ਕਰਨ ਲਈ ਜੇਕਰ ਤੁਸੀਂ ਕੋਈ ਇੰਟਰਵਿਊ ਦੇਣ ਜਾ ਰਹੇ ਹੋ ਉਹ ਬਾਰੇ ਬੜੀ ਚਿੰਤਾ ਜਾਂ ਨੌਕਰੀ ਨਹੀਂ ਮਿਲ ਰਹੀ ੰਦਾ ਕਾਰੋਬਾਰ ਨਹੀਂ ਚੱਲ ਰਿਹਾ ਇਸ ਲਈ ਤੁਸੀਂ ਘਰ ਤੋਂ ਜਦੋਂ ਨਿਕਲਣਾ ਉਦੋਂ ਕੋਈ ਵੀ ਗਾਂ ਦਿਸੇ ਤਾਂ ਉਸ ਨੂੰ ਗੁੜ ਤੇ ਰੋਟੀ ਦੇਵੋ ਚੀਜ਼ਾਂ ਖਵਾ ਦਿਵੋ ਗੁੜ ਦੇ ਵਿੱਚ ਗੁੜ ਰੋਟੀ ਦੇ ਵਿੱਚ ਗੁੜ ਰੱਖ ਕੇ ਉਸ ਨੂੰ ਖਵਾ ਦਿਵੋ ਐਵੇਂ ਕਰਨ ਨਾਲ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ ਪਰ ਕਦੇ ਵੀ ਕੁੱਤੇ ਨੂੰ ਗੁੜ ਨਹੀਂ ਖਵਾਉਣਾ ਚਾਹੀਦਾ ਇਸ ਦੇ ਨਾਲ ਤੁਸੀਂ ਪਾਪਾਂ ਦੇ ਭਾਗੀਦਾਰ ਹੀ ਬਣੋਗੇ ਕਿਉਂਕਿ ਕੁੱਤੇ ਨੂੰ ਮਿੱਠੀ ਚੀਜ਼ ਖਵਾਉਣ ਨਾਲ ਉਦੀ ਜਿਹੜੀ ਚਮੜੀ ਦੇ ਕਈ ਤਰ੍ਹਾਂ ਦੇ ਰੋਗ ਹੋ ਜਾਂਦੇ ਨੇ ਜਿਸ ਦੀ ਥਾਂ ਅਸੀਂ ਪੁੰਨ ਦੀ ਥਾਂ ਅਸੀਂ పాਪ ਇਕੱਠੇ ਕਰ ਬੈਠਦੇ ਹਾਂ ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਪੂਜਾ ਪਾਠ ਦੇ ਨਾਲ ਨਾਲ ਦਾਨ ਦਾ ਵਿਸ਼ੇਸ਼ ਮਹੱਤਵ ਦੱਸਿਆ ਗਿਆ ਵੀ ਦਾਨ ਜੇਕਰ ਕੋਈ ਕਰਦਾ ਤੇ ਕਈ ਗੁਣਾ ਫਲ ਮਿਲਦਾ ਇੱਕ ਵਾਰ ਨਾ ਇੱਕ ਰਾਜਾ ਆਪਣੇ ਰੱਥ ਤੇ ਚੜ ਕੇ ਸਾਹਮਣੇ ਤੋਂ ਆ ਰਿਹਾ ਸੀ ਉਹਨੂੰ ਰਸਤੇ ਵਿੱਚ ਇੱਕ ਵਿਖਾਰੀ ਦਿਸਦਾ ਰਾਜਾ ਰਾਥਜ ਤੋਂ ਉੱਤਰ ਕੇ ਤੇ ਉਹ ਜਿਹੜਾ ਬਿਖਾਰੀ ਹੁੰਦਾ ਹੈ ਉਹਦੇ ਕੋਲ ਚਲਾ ਜਾਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਅੱਜ ਜੋ ਵੀ ਥੋੜਾ ਜਿਹਾ ਦਾਨ ਦੇ ਸਕਦਾ ਮੈਨੂੰ ਦੇ ਦੇ ਮੇਰੇ ਗੁਰੂ ਨੇ ਕਿਹਾ ਵੀ ਤੂੰ ਜੇ ਕਿਸੇ ਵੀ ਬਿਖਾਰੀ ਤੋਂ ਦਾਨ ਲੈ ਕੇ ਆਉਣਾ ਤੇ ਤੇਰੇ ਰਾਜ ਤੇ ਆਉਣ ਵਾਲਾ ਜੋ ਸੰਕਟ ਹੈ ਉਹ ਟਲ ਜਾਏਗਾ ਇਹ ਉਪਾਅ ਮੇਰੀ ਮਦਦ ਕਰੇਗਾ ਇਹ ਮੇਰੀ ਮਦਦ ਕਰਕੇ ਤੁਸੀਂ ਵੀ ਮੇਰੀ ਮਦਦ ਕਰੋ ਰਾਜੇ ਦੀਆਂ ਉਹ ਗੱਲਾਂ ਸੁਣ ਕੇ ਉਹ ਜਿਹੜਾ ਬਿਖਾਰੀ ਸੀ ਉਹ ਬੜਾ ਹੈਰਾਨ ਹੁੰਦਾ ਹੈ। ਰਾਜੇ ਨੂੰ ਉਹ ਮਨ ਵਿੱਚ ਤਾਂ ਹੀ ਨਹੀਂ ਦੇ ਸਕਦਾ ਸੀ ਤਾਂ ਉਹ ਆਪਣੇ ਝੋਲੇ 'ਚ ਹੱਥ ਮਾਰਦਾ। ਅੱਜ ਪੁੰਨਿਆਂ ਦਾ ਦਿਨ ਹੋਣ ਕਰਕੇ ਅੱਜ ਸਭ ਨੇ ਉਹਨੂੰ ਬਹੁਤ ਸਾਰਾ ਗੁੜ ਦਾਨ ਕੀਤਾ ਸੀ। ਵੀ ਗੁੜ ਦੇ ਨਾਲ ਰਿਸ਼ਤਿਆਂ ਦੇ ਵਿੱਚ ਮਿਠਾਸ ਆਉਂਦੀ ਹੈ। ਗੁੜ ਘਰ ਦੇ ਵਿੱਚ ਹਰ ਪਾਸੇ ਪਿਆਰ ਅਤੇ ਸਨੇਹ ਘੋਲ ਦਿੰਦਾ ਹੈ। ਗੁੜ ਦਾ ਦਾਨ ਮਨੁੱਖ ਦੇ ਜਿੰਨੇ ਵੀ ਜੋ ਕਰਮ ਹੁੰਦੇ ਨੇ ਉਹਦੇ ਦਾ ਮਿੱਠੜਾ ਤੇ ਨਿਮਰਤਾ ਲਿਆ ਦਿੰਦਾ ਇਸ ਕਰਕੇ ਸਭ ਨੇ ਗੁੜ ਦਾ ਦਾਨ ਕੀਤਾ ਸੀ ਉਹ ਜਦੋਂ ਵਿੱਚ ਝੋਲੀ ਦੇ ਵਿੱਚ ਹੱਥ ਮਾਰਦਾ ਤਾਂ ਉਸ ਨੂੰ ਗੁੜ ਦਿਸਦਾ ਸੋਚਣ ਲੱਗਾ ਕਿ ਇੰਨਾ ਗੁੜ ਰਾਜੇ ਨੇ ਕੀ ਕਰਨਾ ਵੀ ਮੈਂ ਇਹਨੂੰ ਇੰਨਾ ਗੁੜ ਕਿਉਂ ਦਵਾਂ ਉਹ ਆਪਣੀ ਝੋਲੀ ਦੇ ਵਿੱਚ ਹੱਥ ਮਾਰਦਾ ਤੇ ਉਸ ਵਿੱਚੋਂ ਦੋ ਪੇਸੀਆਂ ਗੁੜ ਦੀਆਂ ਕੱਢ ਕੇ ਰਾਜੇ ਦੀ ਝੋਲੀ ਦੇ ਵਿੱਚ ਪਾ ਦਿੰਦਾ ਤੇ ਉਹ ਰਾਜੇ ਨੂੰ ਕਹਿੰਦਾ ਆਲ ਰਾਜਨ ਮੈਂ ਤੈਨੂੰ ਗੁੜ ਦੇ ਦੇਤਾ ਰਾਜਾ ਕੀ ਕਰਦਾ ਵੀ ਉਹ ਗੁੜ ਜਿਹੜਾ ਸੀ ਉਹਨੂੰ ਚੁੱਕ ਕੇ ਆਪਣੇ ਨਾਲ ਜਿਹੜਾ ਉਹਦਾ ਮੰਤਰੀ ਐ ਉਹਨੂੰ ਦੇ ਦਿੰਦਾ ਰਾਜਾ ਆਪਣੇ ਮੰਤਰੀ ਨੂੰ ਕਹਿੰਦਾ ਵੀ ਜਿੰਨੇ ਗੁੜ ਦੇ ਬਰਾਬਰ ਨਾ ਉਹ ਇੱਕ ਛੋਟੀ ਜਿਹੀ ਪੋਟਲੀ ਵਿੱਚ ਕੁਝ ਪਾ ਕੇ ਵਿਖਾਰੀ ਨੂੰ ਦੇ ਦਿੰਦਾ ਕਹਿੰਦਾ ਵੀ ਇਹਨੂੰ ਤੂੰ ਸਿੱਧਾ ਘਰ ਜਾ ਕੇ ਖੋਲੀ ਹੁਣ ਜਦੋਂ ਵਿਖਾਰੀ ਜਦੋਂ ਸ਼ਾਮ ਦਾ ਵੇਲਾ ਸੀ ਉਹ ਘਰ ਪਹੁੰਚਦਾ ਤਾਂ ਪੂਰੀ ਗੱਲ ਆਪਣੀ ਘਰ ਵਾਲੀ ਨੂੰ ਦੱਸਦਾ ਉਹਦੀ ਘਰ ਵਾਲੀ ਬੜੀ ਛੇਤੀ ਛੇਤੀ ਨਾਲ ਉਹ ਪੋਟਲੀ ਖੋਲਦੀ ਹੈ ਤਾਂ ਉਹਦੇ ਵਿੱਚ ਸੋਨੇ ਦੇ ਸਿੱਕੇ ਹੁੰਦੇ ਨੇ ਉਹ ਪੋਟਲੀ ਖੋਲਣ ਸਾਰ ਸਮਝ ਜਾਂਦੇ ਨੇ ਵੀ ਰਾਜੇ ਨੂੰ ਜੋ ਅਸੀਂ ਗੋੜ ਦਿੱਤਾ ਸੀ ਉਹਦੇ ਬਰਾਬਰ ਹੀ ਸਾਨੂੰ ਸਿੱਕੇ ਦਿੱਤੇ ਨੇ ਵਿਖਾਰੀ ਤੇ ਉਸਦੀ ਪਤਨੀ ਨੂੰ ਬੜਾ ਜ਼ਿਆਦਾ ਪਸਤਾਵਾ ਹੋਣ ਲੱਗਾ ਵੀ ਦਾਨ ਦੇਣ ਸਮੇਂ ਕਦੇ ਵੀ ਕੰਜੂਸੀ ਨਹੀਂ ਕਰਨੀ ਚਾਹੀਦੀ ਇਹ ਸਾਡਾ ਹੀ ਨੁਕਸਾਨ ਕਰਦਾ ਹੈ ਜੇ ਜ਼ਿਆਦਾ ਗੁੜ ਉਸ ਰਾਜੇ ਨੂੰ ਉਸ ਸਮੇਂ ਦੇ ਦਿੰਦਾ ਤੇ ਉਸਦੇ ਜੀਵਨ ਦੀ ਸਾਰੀ ਗਰੀਬੀ ਦੂਰ ਹੋ ਜਾਣੀ ਸੀ ਤੇ ਇਸ ਚੀਜ਼ ਤੋਂ ਆਪਾਂ ਨੂੰ ਵੀ ਸਿੱਖਣਾ ਚਾਹੀਦਾ ਹੈ ਆਪਾਂ ਨੂੰ ਵੀ ਦਾਨ ਕਰਦੇ ਸਮੇਂ ਕਦੇ ਵੀ ਆਪਣਾ ਹੱਥ ਨੂੰ ਟਾਈਟ ਨਹੀਂ ਕਰਨਾ ਚਾਹੀਦਾ ਭਾਵ ਕੰਜੂਸੀ ਨਹੀਂ ਕਰਨੀ ਚਾਹੀਦੀ ਜੋ ਆਪਣੇ ਕੋਲ ਹੈਗਾ ਉਹ ਹਮੇਸ਼ਾ ਦੇਣ ਦੀ ਪਰਵ੍ਰਤੀ ਰੱਖੋ ਪੁੰਨ ਦਾ ਕਰਮ ਕਰਦੇ ਆ ਤੇ ਕਈ ਗੁਣਾ ਫਲ ਮਿਲਦਾ ਹੈ ਜ਼ਰੂਰਤਮੰਦਾਂ ਦੀ ਮਦਦ ਕਰੋ ਹਮੇਸ਼ਾ ਜੋ ਤੁਹਾਡੇ ਕੋਲ ਹੈ ਉਸ ਨੂੰ ਵੰਡ ਛਕਣ ਵਿੱਚ ਹਮੇਸ਼ਾ ਵਿਸ਼ਵਾਸ ਰੱਖੋ ਕਿਉਂਕਿ ਤੁਸੀਂ ਇੱਕ ਦਾਣਾ ਵੀ ਦਿੰਦੇ ਹੋ ਨਾ ਤਾਂ ਵੀ ਕਈ ਗੁਣਾ ਹੋ ਕੇ ਤੁਹਾਡੇ ਤੱਕ ਜੂਰ ਵਾਪਸ ਆਉਂਦਾ ਹੈ ਇੱਕ ਸਮੇਂ ਦੀ ਗੱਲ ਹੈ ਇੱਕ ਰਾਜਾ ਹੁੰਦਾ ਸੀ ਉਹ ਰਾਜਾ ਆਪਣੇ ਕੱਪੜੇ ਤੇ ਹਜ਼ਾਰਾਂ ਰੁਪਏ ਖਰਚ ਕਰਦਾ ਸੀ ਪਰ দান ਲਈ ਉਹਦੀ ਮੁਠੀ ਹਮੇਸ਼ਾ ਬੰਦ ਰਹਿੰਦੀ ਸੀ ਰਾਜਸਵਾ ਵਿੱਚ ਇੱਕ ਤੋਂ ਇੱਕ ਨਾਮੀ ਲੋਕ ਆਉਂਦੇ ਰਹਿੰਦੇ ਪਰ ਉਹ ਕਦੇ ਵੀ ਕਿਸੇ ਗਰੀਬ ਦੁਖੀ ਅਤੇ ਵਿਦਵਾਨ ਇਨ੍ਹਾਂ ਵਿੱਚੋਂ ਉੱਥੇ ਕੋਈ ਨਹੀਂ ਸੀ ਆਉਂਦਾ ਉਹਦਾ ਕਾਰਨ ਇਹ ਸੀ ਕਿ ਉਹ ਬਿਲਕੁਲ ਕਿਸੇ ਦਾ ਸਤਕਾਰ ਨਹੀਂ ਸੀ ਕਰਦਾ ਇੱਕ ਵਾਰ ਕਹਿੰਦੇ ਉਹਦੇ ਦੇਸ਼ ਵਿੱਚ ਬਹੁਤ ਸਾਰਾ ਆਕਾਲ ਪੈ ਗਿਆ ਜਿੰਨੇ ਵੀ ਉਹਦੇ ਸੀਮਾ ਦੇ ਨਾਲ ਰਾਜ ਸਨ ਉਹਦੇ ਨਾਲ ਲੱਗਦੇ ਪਿੰਡ ਲੋਕ ਭੁੱਖੇ ਮਰਨ ਲੱਗੇ ਰਾਜੇ ਦੇ ਕੋਲ ਨਾਲ ਲੱਗਦੇ ਪਿੰਡਾਂ ਦੇ ਲੋਕ ਆਏ ਤੇ ਕਹਿੰਦੇ ਅਸੀਂ ਤਾਂ ਭੁੱਖੇ ਪਿਆਸੇ ਮਰੀ ਜਾ ਰਹੇ ਹਾਂ ਵੀ ਤੂੰ ਸਾਡੇ ਲਈ ਕੁਝ ਕਰ ਰਾਜਾ ਕਹਿੰਦਾ ਇਹ ਤਾਂ ਰੱਬ ਦੀ ਮਾਰ ਹੈ ਇਹਦੇ ਵਿੱਚ ਤਾਂ ਮੇਰਾ ਕੋਈ ਹੱਥ ਨਹੀਂ ਇਹ ਤਾਂ ਰੱਬ ਹੀ ਸਾਰਾ ਕੁਝ ਕਰਦਾ ਪਿਆ ਤੇ ਰੱਬ ਹੀ ਤੁਹਾਡਾ ਗੁਨੇਗਾਰ ਹੋਇਆ ਲੋਕਾਂ ਨੇ ਕਿਹਾ ਰਾਜਾ ਤੇਰੇ ਭੰਡਾਰ ਪਾਇਰ ਭਰੇ ਪਏ ਨੇ ਤੇ ਸਾਡੀ ਮਦਦ ਕਰ ਜੇ ਤੂੰ ਸਾਡੀ ਮਦਦ ਕਰੇਂਗਾ ਤਾਂ ਤੈਨੂੰ ਅਸੀਂ ਹਮੇਸ਼ਾ ਯਾਦ ਰੱਖਾਂਗੇ ਵੀ ਤੂੰ ਸਾਡੇ ਮਾੜੇ ਸਮੇਂ ਵਿੱਚ ਸਾਡੀ ਮਦਦ ਕੀਤੀ ਸੀ ਰਾਜਾ ਕਹਿੰਦਾ ਜੇ ਮੈਂ ਤੁਹਾਡੀ ਮਦਦ ਕਰਦੇ ਕਰਦੇ ਆਪ ਗੰਗਾਲ ਹੋ ਗਿਆ ਫਿਰ ਇਹ ਸੁਣ ਕੇ ਸਾਰੇ ਜਾਣੇ ਉਥੋਂ ਨਿਰਾਸ਼ ਹੋ ਕੇ ਉਥੋਂ ਚਲੇ ਗਏ ਤੇ ਕੁਝ ਦਿਨ ਬਾਅਦ ਲੋਕ ਫਿਰ ਰਾਜੇ ਕੋਲ ਪਹੁੰਚੇ ਤੇ ਰਾਜੇ ਦੇ ਅੱਗੇ ਗੁਹਾਰ ਲਗਾਈ ਕਿ ਰਾਜਾ ਜੀ ਸਾਡੀ ਸੁਣੋ ਸਾਨੂੰ ਕੁਝ ਜ਼ਿਆਦਾ ਨਹੀਂ ਚਾਹੀਦਾ ਬਸ 10 ਕੋ 1000 ਸਾਨੂੰ ਦੇ ਦਿਓ ਇਹਦੇ ਨਾਲ ਸਾਡਾ ਜੋ ਪੇਟ ਹੈ ਉਹ ਭਰ ਜਾਵੇਗਾ ਰਾਜਾ ਕਹਿੰਦਾ 10000 ਇੰਨਾ ਜ਼ਿਆਦਾ ਪੈਸੇ ਜੇ ਤੁਸੀਂ ਘੱਟ ਮੰਗਦੇ ਤਾਂ ਮੈਂ ਦੇ ਵੀ ਦਿੰਦਾ ਇੰਨਾ ਜ਼ਿਆਦਾ ਮੈਨੂੰ ਤੁਹਾਨੂੰ ਦੇ ਕੇ ਕੀ ਫਾਇਦਾ ਹੋਵੇਗਾ ਇੱਕ ਮਨੁੱਖ ਕਹਿੰਦਾ ਤੁਹਾਨੂੰ ਰੱਬ ਨੇ ਲੱਖਾਂ ਰੁਪਏ ਦਿੱਤੇ ਨੇ ਤੁਹਾਡਾ ਭੰਡਾਰ ਭਰਿਆ ਪਿਆ ਜੇ ਤੁਸੀਂ ਉਹਦੇ ਵਿੱਚੋਂ ਇੱਕ ਕੌਲੀ ਦੇ ਦੇਉਂਦੇ ਤਾਂ ਤੁਹਾਨੂੰ ਕੀ ਨੁਕਸਾਨ ਹੋਵੇਗਾ ਰਾਜਾ ਕਹਿੰਦਾ ਮੇਰੇ ਕੋਲ ਭਾਵੇਂ ਕਿੰਨਾ ਵੀ ਧਨ ਹੋਵੇ ਮੈਂ ਨਹੀਂ ਦਵਾਂਗਾ ਰਾਜਾ ਨੂੰ ਬੜਾ ਜ਼ਿਆਦਾ ਗੁੱਸਾ ਆਇਆ ਤੇ ਕਿਹਾ ਤੁਸੀਂ ਤਾਂ ਖੁਦ ਬਿਖਾਰੀ ਹੋ ਤੇ ਮੈਨੂੰ ਆ ਕੇ ਤੁਸੀਂ ਉਪਦੇਸ਼ ਦਿੰਦੇ ਹੋ ਥੋੜੇ ਸਮੇਂ ਬਾਅਦ ਇੱਕ ਬੁੱਢਾ ਜਿਹਾ ਬਾਬਾ ਆ ਗਿਆ ਤੇ ਰਾਜੇ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਤੁਸਾਂ ਦੀਆਂ ਇੱਛਾਵਾਂ ਪੂਰੀਆਂ ਕਰਦਾ ਹਾਂ ਇਹ ਸੁਣ ਕੇ ਰਾਜਾ ਬੜਾ ਖੁਸ਼ ਹੋਇਆ ਰਾਜਾ ਕਹਿੰਦਾ ਤੁਸੀਂ ਵੀ ਮੰਗਣਾ ਮੰਗੋ ਉਹ ਬਾਬਾ ਕਹਿੰਦਾ ਮੇਰੀ ਭਿਖਸ਼ਾ ਦਾ ਇੱਕ ਨਿਯਮ ਹੈ ਵੀ ਮੈਂ ਪਹਿਲੇ ਦਿਨ ਜੋ ਲੈਣਾ ਦੂਸਰੇ ਦਿਨ ਉਹਦਾ ਦੁੱਗਣਾ ਇਸ ਤਰ੍ਹਾਂ ਪ੍ਰਤੀ ਦਿਨ ਦੁੱਗਣਾ ਲੈਣਾ ਜਾਂਦਾ ਭਿਖਸ਼ਾ ਲੈਣ ਦਾ ਇਹੀ ਮੇਰਾ ਤਰੀਕਾ ਹੈ ਰਾਜਾ ਕਹਿੰਦਾ ਤਰੀਕਾ ਤਾਂ ਮੈਂ ਸਮਝ ਗਿਆ ਪਰ ਪਹਿਲੇ ਦਿਨ ਕਿੰਨਾ ਲਵੋਗੇ ਇਹ ਅਗਲੀ ਗੱਲ ਹੈ ਇਹ ਅਸਲੀ ਗੱਲ ਹੈ ਜੇ 2-4 ਰੁਪਏ ਚ ਤੁਹਾਡਾ ਢਿੱਡ ਭਰਦਾ ਤਾਂ ਠੀਕ ਹੈ ਜੇ ਤੁਸੀਂ 20 ਜਾਂ 50 ਮੋਰਾ ਮੰਗਣ ਲੱਗ ਪਏ ਤਾਂ ਬੜੀ ਵੱਡੀ ਰਕਮ ਹੋ ਜਾਏਗੀ। ਬਾਬਾ ਮੁਸਕਰਾਉਂਦੇ ਹੋਏ ਕਹਿਣ ਲੱਗੇ ਮੈਂ ਇੰਨਾ ਲਾਲਚੀ ਨਹੀਂ ਹਾਂ। ਮੈਨੂੰ 1 ਰੁਪਿਆ ਦੇ ਦੇ। ਇਹ ਗੱਲ ਸੁਣ ਕੇ ਸਾਰਿਆਂ ਦੇ ਵਿੱਚ ਜਾਨ ਹੀ ਜਾਨ ਆ ਗਈ। ਰਾਜੇ ਦੇ ਹੁਕਮ ਦਿੱਤਾ ਇਸ ਬਾਬੇ ਨੂੰ 20 ਦਿਨ ਦੇ ਅਨੁਸਾਰ ਜੋ ਪੇਕਸ਼ਾ ਹੈ ਉਹ ਦਿੱਤੀ ਜਾਵੇ। ਬਾਬਾ ਫਿਰ ਉੱਥੋਂ ਚਲੇ ਆ ਗਿਆ। ਹਰ ਦਿਨ ਉਸ ਬਾਬੇ ਨੂੰ ਨਿਯਮਾਂ ਅਨੁਸਾਰ ਪੇਕਸ਼ਾ ਦਿੱਤੀ ਜਾਣ ਲੱਗੀ। ਇਸ ਤਰ੍ਹਾਂ ਫਿਰ 10 ਦਿਨ ਬੀਤ ਗਏ ਤੇ ਫਿਰ ਪਿਖਸ਼ਾ ਦੇਣ ਵਾਲੇ ਦਾ ਹਿਸਾਬ ਕਿਤਾਬ ਲਾਇਆ ਤਾਂ ਫਿਰ ਦੇਖਿਆ ਕਿ ਕਾਫੀ ਜ਼ਿਆਦਾ ਧਨ ਨਿਕਲਦਾ ਜਾ ਰਿਹਾ ਇਹ ਦੇਖ ਕੇ ਉਸ ਨੂੰ ਉਲਝਣ ਜਿਹੀ ਮਹਿਸੂਸ ਹੋਣ ਲੱਗੀ ਤੇ ਮੰਤਰੀ ਕਹਿੰਦਾ ਹੁਣ ਕੀਤਾ ਵੀ ਕੀ ਜਾ ਸਕਦਾ ਹੁਣ ਜਿਹੜਾ ਉੱਥੇ ਹਿਸਾਬ ਕਿਤਾਬ ਕਰਦਾ ਸੀ ਉਹਨੂੰ ਮੰਤਰੀ ਕਹਿੰਦਾ ਹੁਣ ਤੂੰ ਪੂਰਾ ਹਿਸਾਬ ਕਿਤਾਬ ਕਰ ਮੰਤਰੀ ਨੇ ਪੁੱਛਿਆ ਕੁੱਲ ਮਿਲਾ ਕੇ ਕਿੰਨਾ ਹੋਇਆ ਉਹ ਕਹਿੰਦਾ 10 ਲੱਖ 48000 ਰੁਪਏ ਮంత్రి ਕਹਿੰਦਾ ਤੂੰ ਮਜ਼ਾਕ ਕਰਦਾ ਪਿਆ ਵੀ ਉਹ ਬਾਬਾ ਇੰਨੇ ਪੈਸੇ ਲੈ ਗਿਆ ਉਹ ਰਾਜੇ ਕੋਲ ਗਏ ਤੇ ਰਾਜੇ ਨੇ ਪੁੱਛਿਆ ਕੀ ਗੱਲ ਹੈ ਮੰਤਰੀ ਕਹਿੰਦਾ ਰਾਜਾ ਜੀ ਰਾਜ ਖੋਜ ਖਾਲੀ ਹੋਣ ਜਾ ਰਿਹਾ ਹੈ ਰਾਜਾ ਕਹਿੰਦਾ ਉਹ ਕਿਵੇਂ ਮੰਤਰੀ ਕਹਿੰਦਾ ਤੁਸੀਂ ਉਸ ਬਾਬੇ ਨੂੰ ਪਿਖਸ਼ਾ ਦੇਣ ਦਾ ਹੁਕਮ ਦਿੱਤਾ ਸੀ ਪਰ ਪਤਾ ਚੱਲਿਆ ਕਿ ਉਸ ਨੇ ਰਾਜ ਖੋਜ ਵਿੱਚ 10 ਲੱਖ ਕੁਸ਼ ਮੂਰਾਂ ਲੈ ਲੀਆਂ ਨੇ ਰਾਜਾ ਕਹਿੰਦਾ ਮੈਂ ਇੰਨਾ ਧਨ ਦੇਣ ਦਾ ਆਦੇਸ਼ ਦਿੱਤਾ ਹੀ ਨਹੀਂ ਸੀ ਤਾ ਲੋਕ ਬਾਬੇ ਨੂੰ ਬੁਲਾਉਣ ਲਈ ਭੱਜੇ ਗਏ। ਤਾ ਰਾਜੀ ਨੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ। ਮੇਰੇ ਲਈ ਕੋਈ ਸਮਝੌਤਾ ਕਰ ਲਵੋ ਤੇ ਮੈਨੂੰ ਮੇਰੇ ਬਚਨ ਤੋਂ ਮੁਕਤ ਕਰ ਦਿਓ। ਤਾ ਬਾਬੇ ਨੇ ਕਿਹਾ ਤੇਰੇ ਕੋਲ ਲੋਕ ਮਦਦ ਮੰਗਣ ਲ ਆਏ ਸੀ ਪਰ ਤੂੰ ਮਦਦ ਨਾ ਕੀਤੀ। ਇਸ ਲਈ ਮੈਨੂੰ ਇਹ ਕੁਝ ਕਰਨਾ ਪਿਆ। ਮੈਂ ਤੇਰੀ ਰਕਮ ਵਿੱਚ 10000 ਉਹਨਾਂ ਲੋਕਾਂ ਨੂੰ ਦੇ ਆਇਆ ਤੇ ਬਾਕੀ ਪੈਸੇ ਤੈਨੂੰ ਵਾਪਸ ਕਰ ਰਿਹਾ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀ ਜਿੰਨਾ ਚਿਰ ਤੂੰ ਮੁਠੀ ਬੰਦ ਰੱਖੇਂਗਾ ਉਨਾਂ ਹੀ ਸਾਰਾ ਕੁਝ ਤੇਰੇ ਕੋਲੋਂ ਖਿਸਕਦਾ ਜਾਏਗਾ ਤਾਂ ਰਾਜੇ ਨੇ ਉਸ ਤੋਂ ਮਾਫੀ ਮੰਗੀ ਤੇ ਬਾਬਾ ਜੀ ਉੱਥੋਂ ਚਲੇ ਗਏ ਖਾਲਸਾ ਜੀ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ